ਸਵਾਗਤ ਹੈ ਜੀ ਤੁਹਾਡਾ Parm Family Vlog channel ਤੇ। ਅੱਜ ਤੁਹਾਡੇ ਲਈ ਇਨਸਟੈਂਟ ਤਿਆਰ ਹੋਣ ਵਾਲੇ ਗੋਲਗੱਪਿਆਂ ਦੀ ਰੈਸਪੀ ਲੈ ਕੇ ਆਏ ਹਾਂ, ਜੋ ਕਿ ਮਿੰਟਾਂ ਦੇ ਵਿੱਚ ਹੀ ਤਿਆਰ ਹੋ ਜਾਂਦੇ ਨੇ। ਇਸ ਤਰ੍ਹਾਂ ਦੀਆਂ ਰੈਸਪੀਆਂ ਨੂੰ ਦੇਖਣ ਲਈ ਤੇ ਬਣਾਉਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਕਿ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦੀ ਆ ਸਕੇ। ਸਾਡੇ ਨਾਲ ਬਣੇ ਰਹੋ ਤੁਸੀਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਬਣਾ ਰਹੇ ਹਾਂਗੇ golgappe, ਜੋ ਕਿ ਪੈਕਟ ਦੇ ਵਿੱਚ ਆਉਂਦੇ ਆ ਤੇ ਇਹ 1 ਮਿੰਟ ਦੇ ਵਿੱਚ ਹੀ ਬਣ ਕੇ ਰੈਡੀ ਹੋ ਜਾਂਦੇ ਨੇ ਤੇ ਬਹੁਤ ਹੀ ਜਲਦੀ ਅੱਜ ਆਪਾਂ ਉਹਨੂੰ ਬਣਾਉਂਦੇ ਆ। ਸਾਰਾ ਪ੍ਰੋਸੈਸ ਤੇ ਪਾਣੀ ਵੀ ਆਪਾਂ ਇਸ ਤਰ੍ਹਾਂ ਪੇਸਟ ਲੈ ਕੇ ਆਂਦਾ ਹੈ, ਜਿਹਨਾਂ ਗੋਲਗੱਪਿਆਂ ਦਾ ਪਾਣੀ ਹੈ। ਬਹੁਤ ਹੀ ਜਲਦੀ ਤੇ ਸੌਖੇ ਤਰੀਕੇ ਨਾਲ ਪਾਣੀ ਘਰ ਦੇ ਵਿੱਚ ਬਣ ਜੂ। ਸਾਰੇ ਮਸਾਲੇ ਵਗੈਰਾ ਇਹਦੇ ਵਿੱਚ ਨੇ, ਕੋਈ ਨੁਕਸੇ ਦੇ ਵਿੱਚ ਹੈ। ਤੇ ਚਲੋ ਗਾਇਜ਼, ਆਪਾਂ ਬਣਾਉਣਾ ਸਟਾਰਟ ਕਰਦੇ ਹਾਂ। ਆਪਾਂ ਨੂੰ ਬਣਾਉਣ ਲਈ ਆਪਾਂ ਨੂੰ ਜੋ ਜੋ ਸਮਾਨ ਚਾਹੀਦਾ, ਅੱਜ ਮੈਂ ਤੁਹਾਨੂੰ ਉਹ ਸਾਰੇ ਬਾਰੇ ਦੱਸੂੰਗੀ। ਸਭ ਤੋਂ ਪਹਿਲਾਂ ਆਪਾਂ ਨੂੰ ਮੇਨ ਮੇਨ ਚੀਜ਼ ਹੈ ਜਿਹੜੀ, ਉਹ ਚਾਹੀਦੀ ਹੈ ਪੈਕਟ ਵਾਲੇ golgappe, ਕਿ ਜਿਨ੍ਹਾਂ ਨੂੰ ਆਪਾਂ ਫਰਾਈ ਕਰਾਂਗੇ। ਤੇ ਪਾਣੀ ਤੁਸੀਂ ਫਰੈਸ਼ ਚੀਜ਼ਾਂ ਦਾ ਵੀ ਬਣਾ ਸਕਦੇ ਹੋ, ਪਰ ਅਸੀਂ ਲਿਆ ਇਹ ਪੇਸਟ, ਇਸ ਤੋਂ ਬਣਾਵਾਂਗੇ। ਤੁਹਾਨੂੰ ਦਿਖਾਵਾਂਗੇ ਵੀ ਇਸ ਤੋਂ ਕਿਵੇਂ ਬਣਦਾ। ਤੇ ਪਾਣੀ ਦੇ ਵਿੱਚ ਪਾਉਣ ਲਈ ਇਹ ਫਿੱਕੀ ਬੂੰਦੀ ਲਈ ਹੈ, ਜਿਸ ਨੂੰ ਕਿ ਆਪਾਂ ਪਾ ਕੇ ਬਣਾਵਾਂਗੇ। ਤੇ ਇਮਲੀ ਦੀ ਸੌਸ ਹੈਗੀ ਤੇ ਆਇਲ ਉਹਨਾਂ ਨੂੰ ਫਰਾਈ ਕਰਨ ਲਈ ਚਾਹੀਦਾ। ਮੈਂ 2 ਤੋਂ 3 ਆਲੂ ਨੇ ਜਿਹੜੇ ਬੋਇਲ ਕਰ ਲਏ ਨੇ, ਆਲੂ ਬੋਇਲ ਕਰਕੇ ਰੱਖ ਲਏ ਨੇ ਤੇ ਆਈਸ ਪਾਣੀ ਨੂੰ ਠੰਡਾ ਕਰਨ ਲਈ ਤੇ ਥੋੜੇ ਜਿਹੇ ਪੁਦੀਨੇ ਦੇ ਪੱਤੇ ਪਾਏ ਨੇ ਤੇ ਇੱਕ ਗਲਾਸ ਪਾਣੀ ਚਾਹੀਦਾ ਆਪਾਂ ਨੂੰ। ਤੇ ਆਜੋ ਹੁਣ ਆਪਾਂ ਬਣਾਉਣ ਦਾ ਪ੍ਰੋਸੈਸ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਮੇਨ ਕੰਮ ਹੈ ਕਿ ਆਪਾਂ ਪੈਨ ਨੂੰ ਰੱਖਾਂਗੇ ਇੰਡਕਸ਼ਨ ਦੇ ਉੱਪਰ। ਪੈਨ ਰੱਖ ਕੇ ਤੇ ਇਹਦੇ ਵਿੱਚ ਪਾਵਾਂਗੇ ਆਪਾਂ ਆਇਲ। ਆਇਲ ਜਾਂ ਰਿਫਾਈਨ, ਤੁਸੀਂ ਕੁਝ ਵੀ ਪਾ ਸਕਦੇ ਹੋਗੇ। ਆਇਲ ਮੈਂ ਇਸ ਲਈ ਪਹਿਲਾਂ ਪਾਇਆ ਹੈਗਾ ਕੜਾਹੀ ਦੇ ਵਿੱਚ ਕਿ ਜਦੋਂ ਤੱਕ ਆਪਾਂ ਪਾਣੀ ਨੂੰ ਰੈਡੀ ਕਰਾਂਗੇ ਨਾ, ਤਾਂ ਆਇਲ ਚੰਗੀ ਤਰ੍ਹਾਂ ਪੱਕ ਜਾਊਗਾ। ਆਇਲ ਚੰਗੀ ਤਰ੍ਹਾਂ ਗਰਮ ਹੋ ਜਾਣਾ ਤੇ ਆਪਾਂ ਪਾਣੀ ਨੂੰ ਬਣਾਉਣ ਦੇ ਲਈ ਲਵਾਂਗੇ ਇਸ ਤਰ੍ਹਾਂ ਦਾ ਇੱਕ ਬਾਉਲ ਲੈ ਲਿਓ ਤੁਸੀਂ ਪਾਣੀ ਨੂੰ ਬਣਾਉਣ ਦੇ ਲਈ। ਇਹ ਜਿਹੜਾ ਪੇਸਟ ਆ, ਆਪਾਂ ਪੇਸਟ ਨੂੰ ਇਹਦੇ ਵਿੱਚ ਪਾ ਲਾਂਗੇ। ਪਾਣੀ ਦੇ ਬੋਇਲ ਦੇ ਵਿੱਚ ਪਾ ਕੇ ਇਸ ਨੂੰ ਪਾਉਣ ਤੋਂ ਬਾਅਦ ਥੋੜੀ ਖੱਟੀ ਸੌਸ ਪਾਵਾਂਗੇ। ਇਸ ਨੂੰ ਆਪਸ ਦੇ ਵਿੱਚ ਅੱਛੀ ਤਰ੍ਹਾਂ ਸੇ ਮਿਕਸ ਕਰ ਦਾਂਗੇ। ਮਿਕਸ ਕਰਨ ਤੋਂ ਬਾਅਦ ਇਸ ਦੇ ਵਿੱਚ ਪਾਣੀ ਪਾਵਾਂਗੇ। ਇਸ ਤਰ੍ਹਾਂ ਪਾਣੀ ਪਾਵਾਂਗੇ, ਇਸ ਨੂੰ ਇਸ ਤਰ੍ਹਾਂ ਹਿਲਾਉਂਦੇ ਰਹਾਂਗੇ।
ਇਸ ਦੇ ਨਾਲ ਹੀ ਆਪਾਂ ਪਾਣੀ ਨੂੰ ਜੋ ਕਿ ਠੰਡਾ ਰਹੇ, ਠੰਡੇ ਠੰਡੇ ਪਾਣੀ ਨਾਲ golgappe ਖਾਣ ਦਾ ਬਹੁਤ ਹੀ ਆਪਣਾ ਹੀ ਇੱਕ ਅਲੱਗ ਤੋਂ ਮਜ਼ਾ ਹੁੰਦਾ ਹੈਗਾ। ਆਈਸ ਕਿਊਬ ਨੂੰ ਇਹਦੇ ਵਿੱਚ ਪਾ ਕੇ ਆਪਾਂ ਛੱਡ ਦੇਵਾਂਗੇ। ਤੇ ਇਸ ਤੋਂ ਬਾਅਦ ਆਪਾਂ ਜੋ ਫਿੱਕੀ ਬੂੰਦੀ ਲਈ ਸੀ, ਇਹ ਫਿੱਕੀ ਬੂੰਦੀ ਲਈ ਸੀ, ਇਹਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਪਾਣੀ ਦੇ। ਤੇ ਇਸ ਨੂੰ ਥੋੜਾ ਜਿਹਾ ਚਮਚੇ ਦੇ ਨਾਲ ਹੀ ਹਿਲਾ ਦਾਂਗੇ ਤਾਂ ਜੋ ਸਾਰੀ ਪਾਣੀ ਦੇ ਨਾਲ ਜੋ ਇਹ ਮਿਕਸ ਹੋ ਜੇ, ਪਾਣੀ ਇਹਨੂੰ ਲੱਗ ਜਾਵੇ ਤੇ ਪਾਣੀ ਦਾ ਜੋ ਟੇਸਟ ਆ ਖੱਟਾ ਮਿੱਠਾ, ਉਹ ਇਸ ਬੂੰਦੀ ਦੇ ਨੂੰ, ਬੂੰਦੀ ਉਸ ਪਾਣੀ ਨੂੰ ਟੇਸਟ ਨੂੰ ਅਬਜ਼ਰਵ ਕਰ ਲੇ ਤੇ ਖਾਣ ਦੇ ਵਿੱਚ ਬਹੁਤ ਹੀ ਅੱਛਾ ਲੱਗੂਗਾ। ਤੇ ਇਸ ਦੇ ਵਿੱਚ ਇਸ ਦੇ ਨਾਲ ਹੀ ਆਪਾਂ ਪਾਵਾਂਗੇ, ਇਸ ਦੇ ਵਿੱਚ ਬਿਲਕੁਲ ਬਰੀਕ ਕੁਤਰ ਕੇ ਪਾਵਾਂਗੇ 2-3 ਪੁਦੀਨੇ ਦੇ ਪੱਤੇ। ਇਹ ਆਪਸ਼ਨਲ ਨੇ, ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਸਕਦੇ ਹੋ। ਪੁਦੀਨੇ ਨਾਲ ਗੋਲਗੱਪਿਆਂ ਦਾ ਟੇਸਟ ਆ ਜਿਹੜਾ ਬਹੁਤ ਹੀ ਵਧੀਆ ਹੋ ਜਾਂਦਾ। ਪੁਦੀਨਾ ਜਿਹੜਾ ਡਾਈਜੈਸਟ ਕਰਨ ਲਈ ਵੀ ਚੰਗਾ ਰਹਿੰਦਾ। ਤੇ ਆਪਾਂ ਇਹਨੂੰ ਮਿਕਸ ਕਰ ਦਾਂਗੇ। ਜਿੰਨੀ ਦੇਰ ਤੱਕ ਆਇਲ ਹੋ ਰਿਹਾ ਗਰਮ ਤੇ ਉਨੀ ਦੇਰ ਤੱਕ ਆਪਾਂ ਆਲੂ ਦੀ ਚਾਟ ਬਣਾ ਲਾਂਗੇ, ਜੋ ਕਿ ਆਪਾਂ golgappe ਦੀ ਫਿਲਿੰਗ ਦੇ ਵਿੱਚ ਯੂਜ਼ ਕਰਾਂਗੇ। ਅੱਜ ਮੈਂ ਤੁਹਾਨੂੰ ਇੱਕ ਤਰੀਕਾ ਦੱਸ ਰਹੀ ਹਾਂ ਕਿ ਆਲੂ ਨੂੰ ਕਿਸ ਤਰ੍ਹਾਂ ਆਪਾਂ ਮੈਸ਼ ਕਰ ਰਹੇ ਹਾਂ। ਬਹੁਤ ਹੀ ਵਧੀਆ ਤਰੀਕੇ ਨਾਲ ਬਰੀਕ ਇਕਸਾਰ ਆਲੂ 1 ਮਿੰਟ ਦੇ ਵਿੱਚ ਮੈਸ਼ ਹੋ ਜਾਂਦੇ ਇਸ ਤਰੀਕੇ ਨਾਲ। ਇਸ ਜਾਲੀ ਨੂੰ ਹੁਣ ਵਾਸ਼ ਕਰਕੇ ਲੈ ਕੇ ਆਉਣੀ ਨੇ, ਹੈਂਡ ਵਾਸ਼ ਕਰਕੇ ਆਉਣੀ। ਗਾਇਜ਼, ਇਹ ਆਲੂ ਨੇ ਜਿਹੜੇ ਆਪਾਂ ਇਹਨਾਂ ਨੂੰ ਮੈਸ਼ ਕਰ ਲਿਆ ਜਾਲੀ ਦੇ ਨਾਲ ਚੰਗੀ ਤਰ੍ਹਾਂ, ਇਕਸਾਰ ਸਾਰੇ ਆਲੂਆਂ ਦਾ ਵਧੀਆ ਪੇਸਟ ਬਣ ਜਾਂਦਾ ਹੈਗਾ। ਇਹਨਾਂ ਨੂੰ ਆਪਾਂ ਮੈਸ਼ ਕਰ ਲਿਆ ਹੈਗਾ ਬਿਲਕੁਲ ਵਧੀਆ ਤਰੀਕੇ ਨਾਲ। ਤੇ ਹੁਣ ਇਹਦੇ ਵਿੱਚ ਥੋੜਾ ਜਿਹਾ ਆਪਾਂ ਮਸਾਲੇ ਪਾਵਾਂਗੇ। ਹੁਣ ਇਹਦੇ ਵਿੱਚ ਆਪਾਂ ਸਵਾਦ ਅਨੁਸਾਰ ਪਾਉਣਾਗਾ ਤੁਸੀਂ ਬਿਲਕੁਲ ਕਾਲਾ ਨਮਕ, ਕਾਲੀ ਮਿਰਚ, ਤੁਹਾਨੂੰ ਮੈਂ ਦਿਖਾ ਦੂੰ, ਕਿਤੇ ਗਾਇਜ਼ ਲੈਣ ਆ ਜਾਣਗੇ। ਤੇ ਲਾਲ ਮਿਰਚ ਪਾਉਣੀ ਹੈ ਗਾਇਸ। ਇਹ ਚੀਜ਼ਾਂ ਤੁਸੀਂ ਸਾਰੀਆਂ ਆਪਣੇ ਟੇਸਟ ਅਕੋਰਡਿੰਗ ਪਾਉਣੀਆਂ ਨੇ। ਤੇ ਇਸ ਤੋਂ ਬਾਅਦ ਥੋੜਾ ਜਿਹਾ ਆਪਾਂ ਸੇਂਧਾ ਨਮਕ ਪਾਵਾਂਗੇ, ਵਾਈਟ ਨਮਕ, ਸੇਂਧਾ ਨਮਕ, ਜੋ ਵੀ ਤੁਸੀਂ ਯੂਜ਼ ਕਰਦੇ ਹੋ। ਤੇ ਇਸ ਦੇ ਨਾਲ ਹੀ ਇਹਦੇ ਵਿੱਚ ਪਾਵਾਂਗੇ ਆਪਾਂ ਭੁੰਨਿਆ ਹੋਇਆ ਥੋੜਾ ਜੀਰਾ। ਇਸ ਤਰ੍ਹਾਂ ਦੇ ਬੇਸਿਕ ਜਿਹੇ ਮਸਾਲੇ ਪਾਉਣੇ ਆ ਬਿਲਕੁਲ ਇਹਦੇ ਵਿੱਚ। ਤੇ ਇਹਨਾਂ ਨੂੰ ਸਾਰਿਆਂ ਨੂੰ ਅੱਛੀ ਤਰ੍ਹਾਂ ਚਮਚ ਨਾਲ ਇਸ ਤਰ੍ਹਾਂ ਮੈਸ਼ ਕਰ ਲੈਣਾਗਾ।
ਤੁਸੀਂ ਇਸ ਦੇ ਵਿੱਚ ਬਰੀਕ ਕੱਟ ਕੇ ਪਿਆਜ਼ ਵੀ ਪਾ ਸਕਦੇ ਹੋ, ਪਰ ਸਾਨੂੰ ਪਿਆਜ਼ ਕੱਚਾ ਖਾਣਾ ਪਸੰਦ ਨਹੀਂ, ਇਸ ਲਈ ਮੈਂ ਸਕਿਪ ਕਰ ਰਹੀ ਹਾਂ। ਹਾਂਜੀ ਗਾਇਸ, ਚਾਟ ਹੁਣ ਆਪਣੀ, ਇਹ ਚਾਟ ਪੂਰੇ ਮਸਾਲੇ ਪਾ ਕੇ ਬਿਲਕੁਲ ਰੈਡੀ ਹੈ। ਤਿੱਖਾ ਕਰਨਾ ਹੈ ਜਾਂ ਤੁਸੀਂ ਘੱਟ ਤਿੱਖਾ ਕਰਨਾ, ਇਹ ਤੁਸੀਂ ਆਪਣੇ ਟੇਸਟ ਅਕੋਰਡਿੰਗ ਇਸ ਨੂੰ ਕਰ ਸਕਦੇ ਹੋਗੇ। ਤੇ ਇਸ ਨੂੰ ਆਪਾਂ ਹੁਣ ਇੱਕ ਬਾਉਲ ਦੇ ਵਿੱਚ ਪਾ ਲਾਂਗੇ। ਤੇ ਹਾਂਜੀ ਗਾਇਸ, ਇਸ ਨਾਲ ਹੀ ਹੁਣ ਆਪਾਂ ਦੇਖਾਂਗੇ ਕਿ ਆਪਣਾ ਜਿੰਨਾ ਟਾਈਮ 'ਚ ਆਪਾਂ ਉਹ ਦੋਨੇ ਕੰਮ ਕਰੇ ਨੇ ਤੇ ਆਪਣਾ ਆਇਲ ਗਰਮ ਹੋ ਗਿਆ ਹੋਊਗਾ ਤੇ ਆਪਾਂ ਇਸ ਨੂੰ ਚੈੱਕ ਕਰਾਂਗੇ। ਤੇ ਜਾਲੀ ਦੇ ਨਾਲ ਮੈਂ ਤੁਹਾਨੂੰ ਦੱਸਿਆ ਸੀ ਵੀ ਆਪਾਂ ਆਲੂ ਮੈਸ਼ ਕਰੇ ਸੀ, ਤੇ ਜਾਲੀ ਨੂੰ ਆਪਾਂ ਪਾਣੀ ਦੇ ਨਾਲ ਧੋ ਕੇ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਵਾਸ਼ ਇਹਨੂੰ ਸਾਫ਼ ਕਰ ਲੈਣਾਗਾ, ਕਿਉਂਕਿ ਪਾਣੀ ਇਹਦੇ ਵਿੱਚ ਨਾ ਰਹੇ, ਕਿਉਂਕਿ ਆਪਾਂ ਫਿਰ ਇਹਨੂੰ ਆਇਲ ਦੇ ਵਿੱਚ ਪਾਵਾਂਗੇ। ਤੇ ਹੁਣ ਆਪਣਾ ਤੇਲ ਹੈ ਜਿਹੜਾ ਬਿਲਕੁਲ ਗਰਮ ਹੋ ਚੁੱਕਿਆ ਹੈਗਾ ਤੇ ਇਸ ਦੇ ਵਿੱਚ ਆਪਾਂ ਗੋਲਗੱਪਿਆਂ ਨੂੰ ਇਸ ਤਰ੍ਹਾਂ ਪਾਵਾਂਗੇ ਤੇ ਇਹਨਾਂ ਨੂੰ ਇਸ ਤਰ੍ਹਾਂ ਹਿਲਾਈ ਜਾਣਾ। ਤੇਲ ਦੇ ਵਿੱਚ ਪਾ ਕੇ ਇਹਨਾਂ ਨੂੰ ਇਸ ਤਰ੍ਹਾਂ ਹਿਲਾਉਂਦੇ ਰਹਾਂਗੇ। ਫਲੇਮ ਆ ਜਿਹੜਾ ਇੱਥੇ ਆਪਾਂ ਘੱਟ ਹੀ ਰੱਖਾਂਗੇ। ਜੇ ਆਪਾਂ ਪਾਉਂਦੇ ਜਾਵਾਂਗੇ, ਸਾਰੇ ਗੋਲਗੱਪਿਆਂ ਨੂੰ ਫਰਾਈ ਕਰਦੇ ਜਾਵਾਂਗੇ। ਇੱਕ ਸਕਿੰਟ ਦੇ ਵਿੱਚ ਹੀ ਇਹ ਵੱਡੀਆਂ ਵੱਡੀਆਂ ਬੋਲਾਂ ਦਾ ਰੂਪ ਧਾਰਨ ਕਰ ਲੈਂਦੇ ਆ। ਤੇ ਇਸ ਤਰ੍ਹਾਂ ਇਹਨੂੰ ਜਲਦੀ ਜਲਦੀ ਕੱਢ ਕੇ ਸਾਈਡ ਤੇ ਰੱਖਦੇ ਜਾਵਾਂਗੇ। ਸਾਰਿਆਂ ਨੂੰ ਫਰਾਈ ਕਰ ਲਾਂਗੇ। ਹਾਂਜੀ ਗਾਇਜ਼, ਆਪਣੇ ਗੋਲਗੱਪੇ ਸਾਰੇ ਬਣ ਕੇ ਰੈਡੀ ਨੇ ਤੇ ਹੁਣ ਆਪਾਂ ਪਲੇਟਿੰਗ ਕਰਾਂਗੇ। ਦੇਖੋ ਕਿੰਨੇ ਕਰੰਚੀ ਬਣ ਕੇ ਰੈਡੀ ਹੋਏ ਨੇ। ਹਾਂਜੀ ਗਾਇਜ਼, ਗੋਲਗੱਪੇ ਆਪਣੇ ਬਣ ਚੁੱਕੇ, ਪਲੇਟਿੰਗ ਕਰ ਰਹੇ ਹਾਂ ਜੋ ਕਿ ਫਿਰ ਥੋੜੀ ਥੋੜੀ ਇਮਲੀ ਸੌਸ ਪਾ ਦਾਂਗੇ।
ਹਾਂਜੀ ਗਾਇਸ, ਆਪਣੀ ਪਲੇਟ ਤੇ golgappe ਖਾਣ ਲਈ ਬਿਲਕੁਲ ਰੈਡੀ ਨੇ। ਇਸ ਤਰ੍ਹਾਂ ਆਪਾਂ ਥੋੜੇ ਸਮੇਂ ਦੇ ਵਿੱਚ ਹੀ ਇਹਨਾਂ ਨੂੰ ਤਿਆਰ ਕਰਕੇ ਤੇ ਆਪਾਂ ਘਰ ਦੇ ਵਿੱਚ ਹੀ ਇਹਨਾਂ ਨੂੰ ਬਣਾ ਸਕਦੇ ਆਂਗੇ। ਇਸ ਤਰ੍ਹਾਂ ਥੋੜੇ ਸਮੇਂ ਦੇ ਵਿੱਚ ਹੀ ਤਿਆਰ ਕਰਕੇ ਜੇ ਆਪਾਂ ਘਰ ਦੇ ਵਿੱਚ ਇਸ ਤਰ੍ਹਾਂ ਇਹਨਾਂ ਨੂੰ ਬਹੁਤ ਥੋੜੇ ਸਮੇਂ ਦੇ ਵਿੱਚ ਬਣਾ ਕੇ golgappe ਇੰਜੋਏ ਕਰ ਸਕਦੇ ਹਾਂ। ਓਕੇ ਜੀ, ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you.